ਹੋਰ ਬਾਈ ਜੀ, ਕੀ ਹਾਲ ਚਾਲ ਆ?
ਭਾਈ ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਅ, ਮੈਂ ਜੀ ਤੁਹਾਡਾ ਆਪਣਾ ਹੈਪੀ ਚਮਕੀਲਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ, ਔਰ ਮੇਰੇ ਨਾਲ ਮੈਡਮ ਕਰਮ ਕੌਰ ਜੀ ਜੋ ਕਿ ਪਟਿਆਲੇ ਤੋਂ ਬਿਲੋਂਗ ਕਰਦੇ ਨੇ। ਸੋ ਐਤਕੀ ਆਪਾਂ ਇਕੱਠੇ ਆ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਇੱਥੇ ਦਰਬਾਰ ਤੇ ਆਏ ਆ, ਆਪਣੇ ਮਹਾਰਾਜ ਨੂੰ ਮੰਨ ਕੇ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਦਾ ਆਪਾਂ ਹਾਜ਼ਰੀ ਲਾਉਣ ਆਏ।
ਬਾਈ ਜੀ, ਹਰ ਸਾਲ ਆਉਂਦੇ ਹੋ?
ਹਾਂਜੀ ਜੀ, ਮੇਰਾ ਅਕੀਦਾ ਵਾ, ਮੈਂ ਛੇ ਸੱਤ ਸਾਲ ਤੋਂ ਲਗਾਤਾਰ ਹੀ ਆ ਰਿਹਾ ਜੀ ਇੱਥੇ।
ਸਰ, ਹੈਪੀ ਚਮਕੀਲਾ ਕਿਵੇਂ ਨਾਂ ਰੱਖਿਆ ਗਿਆ?
ਦੇਖੋ ਜੀ, ਮੈਂ ਪਹਿਲਾਂ ਮੈਂ ਡਰਿੰਕ ਵਗੈਰਾ ਬੜੀ ਕਰਦਾ ਸੀ, ਮੈਂ ਸੱਚ ਹੀ ਕਹਿਣਾ, ਮੈਨੂੰ ਝੂਠ ਬੋਲਣ ਦੀ ਆਦਤ ਨਹੀਂ। ਅੱਜ ਤੋਂ ਪੰਜ ਕੁ ਸਾਲ ਪਹਿਲਾਂ ਤੇ ਮੈਂ ਗਰੁੱਪਾਂ ਵਿੱਚ ਬਹਿ ਕੇ ਮੈਨੂੰ ਖਾਂਦੇ ਪੀਂਦੇ ਗੀਤ ਬਹੁਤ ਵਧੀਆ ਲੱਗਦਾ ਸੀ।
ਅੱਛਾ ਜੀ। ਜੀ।
ਮੈਂ ਗਾਉਣਾ ਸ਼ੁਰੂ ਕੀਤਾ ਤੇ ਲੋਕਾਂ ਨੇ ਮੈਨੂੰ ਕਿਹਾ, ਯਾਰ ਤੂੰ ਚਮਕੀਲੇ ਵਰਗਾ ਚੱਲ ਥੋੜ੍ਹਾ ਬਹੁਤਾ ਗਾਉਣਾ ਤੇ ਤੂੰ ਕੋਸ਼ਿਸ਼ ਕਰ।
ਜੀ ਜੀ ਜੀ।
ਬਸ ਉੱਥੋਂ ਹੀ ਮੈਨੂੰ ਐਸੀ ਭਾਲ ਪਈ ਇਹ ਅਮਰ ਸਿੰਘ ਚਮਕੀਲਾ ਦੇ ਗੀਤਾਂ ਦੀ, ਉਹਨਾਂ ਦੀ ਜ਼ਿੰਦਗੀ ਦੀ, ਫਿਰ ਮੈਂ ਉਧਰ ਨੂੰ ਤੁਰ ਪਿਆ, ਗਾਉਣਾ ਹੀ ਸ਼ੁਰੂ ਕਰਤਾ ਫਿਰ।
ਜੀ ਜੀ। ਅੱਜ ਫਿਰ ਕਿਹੜੀ?
ਅੱਜ ਅਸੀਂ ਗੀਤ ਗਾਇਆ ਸੀ ਜੀ, ਕਿਉਂਕਿ ਉਹ ਬਹੁਤ ਮਕਬੂਲ ਗੀਤ ਹੋਇਆ ਵਾ, ਅਨਰਿਕਾਰਡ ਗੀਤ ਆ, ਮੂਹੜਾ ਲੈ ਕੇ ਬਹਿ ਜਾ ਮਿੱਤਰਾ ਵੇ ਤੇਰੇ ਮੂੰਹ 'ਚ ਬੁਰਕੀਆਂ ਪਾਵਾਂ। ਔਰ ਉਹ ਗੀਤ ਅਮਰ ਰਸ਼ੀਦ ਜੀ ਨੇ ਵੀ ਗਾਇਆ ਔਰ ਸੁਪਰਸਟਾਰ ਹੋਏ। ਅੱਜ ਉਹੀ ਗੀਤ ਆਪਾਂ ਉੱਥੇ ਹਾਜ਼ਰੀ ਲਾ ਕੇ ਆਏ, ਉਹੀ ਗੀਤ ਤੁਹਾਡੇ ਸਾਹਮਣੇ ਇੱਕ ਸਤਾਈ ਇੱਕ ਅੰਤਰਾ ਆਪਾਂ ਕਹਿ ਦੇਣਾ।
ਤੇ ਹੁਣ ਵੀ ਫਿਰ ਉਹੀ ਲਾ ਦਿਓ। ਹਾਂਜੀ ਬੀਬਾ ਜੀ।
ਚਲੋ ਮਾਰੋ।
ਹੋ ਦਿਲ ਕਰੇ ਤੱਕ ਤੱਕ ਹੱਥ ਕਾਲਜੇ ਤੇ ਰੱਖ, ਕਰੇ ਤੱਕ ਤੱਕ ਹੱਥ ਕਾਲਜੇ ਤੇ ਰੱਖ, ਰਾਹਾਂ ਤੱਕਦੀ ਤੇਰੀਆਂ ਰਾਵਾਂ। ਵੇ ਮੂੜਾ ਲੈ ਕੇ ਬਹਿ ਜਾ ਮਿੱਤਰਾ, ਤੇਰੇ ਮੂੰਹ 'ਚ ਬੁਰਕੀਆਂ ਪਾਵਾਂ। ਵੇ ਮੂੜਾ ਲੈ ਕੇ ਬਹਿ ਜਾ ਮਿੱਤਰਾ।
ਹੋ ਤੇਰੇ ਕੂਲੇ ਕੂਲੇ ਆਂਗਣੀ ਸੰਦੂਰੀ ਜਿਹਾ ਰੰਗ, ਤੇਰੇ ਕੂਲੇ ਕੂਲੇ, ਹੋ ਤੇਰੇ ਕੂਲੇ ਕੂਲੇ ਆਂਗਣੀ ਸੰਦੂਰੀ ਜਿਹਾ ਰੰਗ, ਬਿਨਾ ਪੀਤੀਆਂ ਸਰੂਰੀ ਚੜੀ ਜਾਵੇ। ਹੋ ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਚੋਂ ਤਿਲਕਦੀ ਜਾਵੇ, ਹੋ ਰੇਸ਼ਮੀ ਰੁਮਾਲ ਵਰਗੀ।
ਰਾਤੀ ਸੁਪਨੇ 'ਚ ਆਇਆ ਜਦੋਂ ਮਿੱਤਰਾ ਵੇ ਖੜ ਗਿਓ ਬਾਂਹ ਫੜ ਕੇ, ਪੈਂਦੇ ਨਾਲ ਦੇ ਚੁਬਾਰੇ 'ਚ ਖੰਗੂੜੇ ਵੇ ਅੱਧੀ ਹੋ ਗਈ ਡਰ ਡਰ ਕੇ। ਰਾਤੀ ਸੁਪਨੇ 'ਚ ਆਇਆ ਜਦੋਂ ਮਿੱਤਰਾ ਵੇ ਖੜ ਗਿਓ ਬਾਂਹ ਫੜ ਕੇ, ਪੈਂਦੇ ਨਾਲ ਦੇ ਚੁਬਾਰੇ 'ਚ ਖੰਗੂੜੇ ਵੇ ਅੱਧੀ ਹੋ ਗਈ ਡਰ ਡਰ ਕੇ। ਤੇਰੀ ਅੱਖ ਦੀ ਰਮਜ ਚੱਟ ਗਈ ਮੈਂ ਸਮਝ, ਅੱਖ ਦੀ ਰਮਜ ਚੱਟ ਗਈ ਮੈਂ ਸਮਝ, ਫਿਰ ਸੰਗ ਦੀ ਛੁਡਾਉਂਦੀ ਤੇਥੋਂ ਬਾਵਾਂ। ਵੇ ਮੂੜਾ ਲੈ ਕੇ ਬਹਿ ਜਾ ਮਿੱਤਰਾ, ਤੇਰੇ ਮੂੰਹ 'ਚ ਬੁਰਕੀਆਂ ਪਾਵਾਂ।
ਆਹਾ,
ਵੇ ਮੂੜਾ ਲੈ ਕੇ ਬਹਿ ਜਾ ਮਿੱਤਰਾ।
ਉਹ ਦੇਖ ਗੁੰਦਮਾ ਸਰੀਰ ਸੁਣ ਸੋਹਣੀਆਂ ਨੀ ਲੀੜੇ ਤੇਰੇ ਤੰਗ ਹੋ ਗਏ, ਗੱਲਾਂ ਗੋਰੀਆਂ ਤੇ ਨੱਕ ਧਾਰ ਖੰਡੇ ਦੀ ਨੀ ਗੋਲ ਮੋਲੇ ਅੰਗ ਹੋ ਗਏ। ਬੁੱਲ ਪੱਤੀਆਂ ਗੁਲਾਬ ਤੇਰੇ ਨੈਣ ਨੇ ਸ਼ਰਾਬ, ਬੁੱਲ ਪੱਤੀਆਂ, ਬੁੱਲ ਪੱਤੀਆਂ ਸ਼ਰਾਬ ਤੇਰੇ ਨੈਣ ਨੇ ਗੁਲਾਬ, ਬਿਨਾ ਪੀਤਿਆਂ ਸਰੂਰੀ ਚੜੀ ਜਾਵੇ। ਹੋ ਰੇਸ਼ਮੀ ਰੁਮਾਲ ਵਰਗੀ ਕੁੜੀ ਹੱਥ ਚੋਂ ਤਿਲਕਦੀ ਜਾਵੇ, ਹੋ ਰੇਸ਼ਮੀ ਰੁਮਾਲ ਵਰਗੀ। ਠੀਕ ਹੈ ਭਾਜੀ।